ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 7 ਜੁਲਾਈ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ 7 ਜੁਲਾਈ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਕਿਸਾਨ ਵੀਰੋ, ਕੱਲ੍ਹ ਸ਼ਾਮ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਸੀ ਕਿ ਅੱਧੀ ਕੁ ਰਾਤ ਤੱਕ ਮੌਸਮ ਠੀਕ ਰਹੇਗਾ। ਉਸ ਤੋਂ ਬਾਅਦ ਵੀਰੋ ਸਵੇਰੇ ਜੋ ਸਵੇਰ ਦਾ ਸਮਾਂ ਹੋਵੇਗਾ ਅੱਧੀ ਰਾਤ ਤੋਂ ਬਾਅਦ ਦਾ, ਉਹਦੇ ਵਿੱਚ ਫੇਰ ਆਪਾਂ ਨੂੰ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕਿਣਮਿਣ ਦਾ ਮਾਹੌਲ ਲੰਬੇ ਸਮੇਂ ਲਈ ਜਾਂ ਤੇਜ਼ ਛਾਟੇਦਾਰ ਮੀਂਹ ਕੁਝ ਸਮੇਂ ਲਈ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਸੋ ਵੀਰੋ, ਰਾਤ ਦੇ ਸਮੇਂ ਤੋਂ ਲੈ ਕੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਕਿਣਮਿਣ ਜਾਰੀ ਹੈ, ਜੋ ਕਿ ਫਿਲਹਾਲ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਕਿਸਾਨ ਵੀਰੋ, ਅੱਜ ਦਾ ਦਿਨ ਵੀ ਤਕਰੀਬਨ ਕੁੱਲ ਮਿਲਾ ਕੇ ਬਰਸਾਤ ਵਾਲਾ ਹੀ ਰਹੇਗਾ। ਅੱਜ ਦੇ ਦਿਨ ਦੇ ਸਮੇਂ ਵੀ ਬਰਸਾਤ ਦੇ ਆਸਾਰ ਬਣੇ ਹੋਏ ਨੇ। ਜ਼ਿਆਦਾਤਰ ਪੰਜਾਬ ਦੇ ਵੀਰੋ ਜੋ 8-9 ਜ਼ਿਲ੍ਹੇ ਨੇ, ਇਹਨਾਂ ਦੇ ਵਿੱਚ ਅੱਜ ਵੀ ਬਾਰਿਸ਼ ਦਾ ਅਲਰਟ ਹੈ, ਜੋ ਕਿ ਬਾਰਿਸ਼ ਵੀਰੋ ਕੁਛ ਲੰਬੇ ਸਮੇਂ ਲਈ ਤੇ ਤੇਜ਼ ਛਾਟੇਦਾਰ ਮੀਂਹ ਇੱਦਾਂ ਦੀਆਂ ਆਪਾਂ ਨੂੰ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਜਿਵੇਂ ਕਿ ਵੀਰੋ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ ਤੇ ਮਾਨਸਾ। ਸੋ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਫਿਰ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ ਤੇ ਫਰੀਦਕੋਟ ਵਿੱਚ ਵੀਰੋ ਯੈਲੋ ਅਲਰਟ ਜਾਰੀ ਕੀਤਾ ਹੋਇਆ, ਜੋ ਕਿ ਵੀਰੋ ਇਹ ਕਿ ਬਰਸਾਤ ਕੇ ਨਿਰੰਤਰ ਲਗਾਤਾਰ ਨਹੀਂ ਹੋਵੇਗੀ। ਟੁੱਟਵੇਂ ਰੂਪ ਦੇ ਵਿੱਚ ਵੀਰੋ ਕੁਝ ਸਮੇਂ ਮੀਂਹ ਪੈ ਗਿਆ, ਕੁਝ ਸਮੇਂ ਮੀਂਹ ਰੁਕ ਗਿਆ, ਇੱਕਾ ਦੁੱਕਾ ਥਾਵਾਂ 'ਤੇ ਵੀਰੋ ਹਲਕੀ ਫੁਲਕੀ ਧੁੱਪ ਦਾ ਮਾਹੌਲ ਵੀ ਬਣ ਸਕਦਾ ਹੈ। ਬੱਦਲਾਂ ਦੀ ਆਵਾਜਾਈ ਬਣੀ ਰਹੇਗੀ ਵੀਰੋ, ਪਰ ਅੱਜ ਦਾ ਦਿਨ ਹੈ ਜੋ ਕੁੱਲ ਮਿਲਾ ਕੇ ਵੀਰੋ ਠੰਡਕ ਵਾਲਾ ਹੀ ਰਹੇਗਾ। ਧੁੱਪ ਦੇ ਸਮੇਂ ਥੋੜ੍ਹਾ ਮੋਟਾ ਕਿਸੇ ਕਿਸੇ ਖੇਤਰ ਦੇ ਵਿੱਚ ਆਪਾਂ ਨੂੰ ਹੁਮਸ ਗਰਮੀ ਪਰੇਸ਼ਾਨ ਕਰ ਸਕਦੀ ਹੈ, ਪਰ ਵੀਰੋ ਜ਼ਿਆਦਾਤਰ ਅੱਜ ਦੇ ਦਿਨ ਦੇ ਵਿੱਚ ਜ਼ਿਆਦਾ ਗਰਮੀ ਦੇ ਆਸਾਰ ਨਹੀਂ ਹੋਣਗੇ। ਟੈਂਪਰੇਚਰ ਤਕਰੀਬਨ ਵੀਰੋ ਅੱਜ ਵੱਧ ਤੋਂ ਵੱਧ 32-33 ਡਿਗਰੀ ਦੇ ਆਸ-ਪਾਸ ਹੀ ਰਹਿਣਗੇ, ਕਿਉਂਕਿ ਵੀਰੋ ਇੱਕ ਜੋ ਲੰਬੇ ਸਮੇਂ ਤੋਂ ਬਰਸਾਤ ਹੋ ਰਹੀ ਹੈ, ਉਸ ਦੇ ਕਾਰਨ ਜੋ ਗਰਮੀ ਦਾ ਪ੍ਰਭਾਵ ਘੱਟ ਰਹੇਗਾ। ਹਲਕੀ ਫੁਲਕੀ ਕਿਸੇ ਥਾਵਾਂ 'ਤੇ ਵੀਰੋ ਆਪਾਂ ਨੂੰ ਥੋੜ੍ਹੀ ਮੋਟੀ ਧੁੱਪ ਦੇਖਣ ਨੂੰ ਮਿਲ ਸਕਦੀ, ਪਰ ਜ਼ਿਆਦਾਤਰ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਹਲਕਾ ਮੀਂਹ ਲੰਬੇ ਸਮੇਂ ਲਈ ਕਿਣਮਿਣ ਵੀਰੋ ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ ਅੱਜ ਦਿਨ ਦੇ ਸਮੇਂ 'ਤੇ ਵੀਰੋ। ਅੱਜ ਰਾਤ ਦੇ ਸਮੇਂ ਵੀ ਹਲਕੀ ਫੁਲਕੀ ਆਪਾਂ ਨੂੰ ਕਿਣਮਿਣ ਦਾ ਜੋ ਮਾਹੌਲ ਹੈ ਦੇਖਣ ਨੂੰ ਮਿਲ ਸਕਦਾ। ਬਾਕੀ ਵੀਰੋ ਸ਼ਾਮ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਜਿਵੇਂ ਵੀ ਕੋਈ ਜਾਣਕਾਰੀ ਮਿਲੂਗੀ, ਆਪਾਂ ਉਹ ਜਾਣਕਾਰੀ ਸ਼ਾਮ ਦੀ ਵੀਡੀਓ ਦੇ ਵਿੱਚ ਫਿਰ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਇੱਕ ਵਾਰੀ ਵੀਰ ਆਪਾਂ 7 ਜੁਲਾਈ ਦੇ ਦਿਨ ਦੀ ਅਪਡੇਟ ਕਿਸਾਨ ਵੀਰਾਂ ਨਾਲ ਸਾਂਝੀ ਕੀਤੀ ਹੈ ਕਿ ਵੀਰੋ ਅੱਜ ਵੀ ਕੁੱਲ ਮਿਲਾ ਕੇ ਪੰਜਾਬ ਦਾ ਜੋ ਮੌਸਮ ਹੈ ਉਹ ਬਰਸਾਤ ਵਾਲਾ ਹੀ ਰਹੇਗਾ। ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਵੀਰੋ ਵੱਖ-ਵੱਖ ਸਮੇਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਹਵਾਵਾਂ ਵੀਰੋ ਤਕਰੀਬਨ ਪੂਰਬ ਦਿਸ਼ਾ ਤੋਂ ਹੀ ਵਗਣਗੀਆਂ, ਨੋਰਮਲ ਰਫ਼ਤਾਰ ਦੀਆਂ ਹਵਾਵਾਂ ਵਗਣਗੀਆਂ ਤੇ ਵੀ ਬਾਕੀ ਵੀਰੋ ਹਵਾ ਥੋੜ੍ਹਾ ਮੋਟਾ ਬੱਦਲਾਂ ਦੀ ਆਵਾਜਾਈ ਬਣੀ ਹੀ ਰਹੇਗੀ, ਸੂਰਜ ਦੇ ਦਰਸ਼ਨ ਘੱਟ ਹੀ ਹੋਣਗੇ। ਅੱਜ ਦਾ ਦਿਨ ਵੀਰੋ ਕੁੱਲ ਮਿਲਾ ਕੇ ਬਰਸਾਤ ਵਾਲਾ ਹੀ ਰਹੇਗਾ। ਬਾਕੀ ਵੀਰੋ ਮੌਸਮ ਦੀ ਸਹੀ ਤੋਂ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸ਼ਾਮ ਦੀ ਵੀਡੀਓ ਦੇ ਵਿੱਚ ਫਿਰ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ, ਉਦੋਂ ਤੱਕ ਲਈ ਇਜਾਜ਼ਤ ਦਿਓ ਜੀ, ਧੰਨਵਾਦ।